ਇੱਕ ਵਾਰ ਫਿਰ ਅੰਤਰਰਾਸ਼ਟਰੀ ਪੱਧਰ ਤੇ pakistan ਦੀ ਬੇਇੱਜ਼ਤੀ ਹੋਈ ਹੈ। ਹਾਲ ਹੀ ਵਿੱਚ pakistan ਦੇ ਰੱਖਿਆ ਮੰਤਰੀ ਖਵਾਜਾ ਮੁਹੰਮਦ ਆਸਿਫ ਨੇ ਦੱਸਿਆ ਕਿ ਸਾਊਦੀ ਅਰਬ ਨੇ ਸੰਤਾਲੀ ਸੌ ਤੋਂ ਵੱਧ ਪਾਕਿਸਤਾਨੀ ਭਿਖਾਰੀਆਂ ਨੂੰ ਫੜ ਕੇ ਦੇਸ਼ ਨਿਕਾਲਾ ਦੇ ਦਿੱਤਾ। ਇਹ ਲੋਕ ਵੱਖ-ਵੱਖ ਵੀਜ਼ਿਆਂ ਤੇ ਸਾਊਦੀ ਗਏ ਸਨ ਅਤੇ ਉੱਥੇ ਗੈਰ ਕਾਨੂੰਨੀ ਤੌਰ ਤੇ ਭੀਖ ਮੰਗ ਰਹੇ ਸਨ। ਉਹਨਾਂ ਨੂੰ ਸਾਊਦੀ ਪੁਲਿਸ ਨੇ ਹਿਰਾਸਤ ਵਿੱਚ ਲਿਆ ਤੇ ਦੇਸ਼ ਨਿਕਾਲਾ ਦੇ ਦਿੱਤਾ। ਡਾਨ ਦੀ ਰਿਪੋਰਟ ਅਨੁਸਾਰ ਖਵਾਜਾ ਆਸਿਫ ਨੇ ਇਹ ਵੀ ਕਿਹਾ ਸੀ ਕਿ pakistan ਵਿੱਚ ਲਗਭਗ ਦੋ ਪੁਆਇੰਟ ਦੋ ਕਰੋੜ ਭਿਖਾਰੀ ਨੇ, ਜੋ ਹਰ ਸਾਲ ਭੀਖ ਮੰਗ ਕੇ ਬਿਆਲੀ ਅਰਬ ਰੁਪਏ ਇਕੱਠੇ ਕਰਦੇ ਨੇ। ਹਾਲਾਂਕਿ ਵਿਦੇਸ਼ਾਂ ਵਿੱਚ ਪਾਕਿਸਤਾਨੀ ਭਿਖਾਰੀਆਂ ਦੀ ਵੱਧ ਰਹੀ ਗਿਣਤੀ ਦੇਸ਼ ਦੀ ਛਵੀ ਨੂੰ ਵਿਗਾੜ ਰਹੀ ਹੈ। ਉਹਨਾਂ ਕਿਹਾ ਕਿ ਸਰਕਾਰ pakistan ਦੀ ਆਰਥਿਕਤਾ ਨੂੰ ਸੁਧਾਰਨ ਲਈ ਕਦਮ ਚੁੱਕ ਰਹੀ ਹੈ। ਸਰਕਾਰ ਦਾ ਟੀਚਾ ਦੋ ਹਜ਼ਾਰ ਪੈਂਤੀ ਤੱਕ pakistan ਨੂੰ ਸੌ ਬਿਲੀਅਨ ਡਾਲਰ ਦੀ ਨਿਰਯਾਤ ਅਰਥ ਵਿਵਸਥਾ ਬਣਾਉਣਾ। ਸੰਘੀ ਜਾਂਚ ਏਜੰਸੀ ਨੇ ਪਿਛਲੇ ਸਾਲ ਇੱਕ ਸੰਸਦੀ ਕਮੇਟੀ ਨੂੰ ਦੱਸਿਆ ਸੀ ਕਿ ਸਾਊਦੀ ਅਰਬ ਨੇ ਦੋ ਹਜ਼ਾਰ ਚੌਵੀ ਤੱਕ ਪਿਛਲੇ ਤਿੰਨ ਸਾਲਾਂ ਵਿੱਚ ਚਾਰ ਹਜ਼ਾਰ ਭਿਖਾਰੀਆਂ ਨੂੰ pakistan ਵਾਪਸ ਭੇਜ ਦਿੱਤਾ। ਸਾਊਦੀ ਅਰਬ ਵਿੱਚ ਭੀਖ ਮੰਗਣ ਵਿਰੁੱਧ ਸਖਤ ਕਾਨੂੰਨ ਹੈ। ਇਹਨਾਂ ਕਾਨੂੰਨਾਂ ਤਹਿਤ ਭਿਖਾਰੀਆਂ ਨੂੰ ਜੁਰਮਾਨਾ ਤੇ ਕੈਦ ਹੋ ਸਕਦੀ ਹੈ। ਵਿਦੇਸ਼ੀ ਭਿਖਾਰੀਆਂ ਨੂੰ ਸਜ਼ਾ ਪੂਰੀ ਕਰਨ ਤੋਂ ਬਾਅਦ ਉਹਨਾਂ ਦੇ ਦੇਸ਼ ਵਾਪਸ ਭੇਜ ਦਿੱਤਾ ਜਾਂਦਾ।